ਇੱਕ ਕੱਲ ਸੀਗਾ ਜੀ ਵੈਲਕਮ ਢਾਬਾ ਕਿਸ ਨਗਰ ਰੋਡ ਤੇ ਆ ਬਰਿੱਟੇ ਤੇ ਉੱਥੇ ਵੈਲਕਮ ਢਾਬੇ ਦੇ ਵਿਖੇ ਲੇਡੀ ਸੀ ਉਹ ਹੋਰ ਤੋਂ ਆ ਕੇ ਰਹਿ ਰਹੀ ਆ ਰਣਜੀਤ ਕੌਰ ਕਰਨਜੀਤ ਕੌਰ ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਗਲਤੰਦਾ ਕਰ ਰਹੀ ਆ ਢਾਬੇ ਦੇ ਨਾਤੇ ਉੱਥੇ ਸੀ ਜਿਹੜਾ ਰੇਡ ਕੀਤੀ ਆ ਸੀਆਈ ਨਾਲ ਮਿਲ ਕੇ ਰੇਡ ਦੌਰਾਨ ਸਾਨੂੰ ਪੰਜ ਲੇਡੀ ਆ ਸਮੇਤ ਮਾਲਕਾ ਢਾਬੇ ਦੀ ਤੇ ਤਿੰਨ ਜੰਕਸਟ ਮਲੇ ਨੇ ਦਨੱਦ ਇਹ ਬੰਨ ਦੀ ਕਾਰਵਾਈ ਜਿਹੜੇ ਆ ਕੀਤੀ ਕੀਤੀ ਆ ਇਹ ਕਿਥੋਂ ਦੀ ਲੜਕੀਆਂ ਜਾਨੀਆਂ ਵੀ ਇਹ ਵੱਖ-ਵੱਖ ਦੇ ਨਹੀਂ ਪਟਿਆਲਾ ਜ਼ਿਲ੍ਹੇ ਦੀ ਇੱਕ ਬੰਡੇ ਦੇ ਆ ਇੱਕ ਸਰੂਰ ਦੀ ਆ ਤੇ ਇਹ ਕਿੰਨੇ ਵਿੱਚ ਤੋਂ ਧੰਦੇ ਚਲੀ ਜਾਂਦਾ ਨਹੀਂ ਤਦਾਂ ਤਾਂ ਇਹਨਾਂ ਨੂੰ ਪਤਾ ਜਦੋਂ ਸਾਨੂੰ ਪਤਾ ਲੱਗਿਆ ਉਹਦੀ ਸੀ ਰੇਡ ਕਰਕੇ ਫੜਤੀ ਇਹਨਾਂ ਤੇ ਕਾਰਵਾਈ ਕੀਤੀ ਆ ਜੀ ਉਹਨੇ ਤਾਂ ਕੀ ਕਾਰਵਾਈ ਕੀਤੀ ਆ ਰਹੀ ਕਾਰਵਾਈ ਤਾਂ ਇਹ ਜਿਹੜਾ ਧੰਦਾ ਆਲਰੇਡੀ ਨਾਲ ਗਲਤ ਕੰਮ ਕਰਾਉਂਦੀਆਂ ਸੀ ਆ ਉਹਦੇ ਬਣਦੇ ਧਰਾ ਦੇ ਲਗਾਤੀਆਂ ਇੱਕ ਕੱਲ ਸੀਗਾ ਜੀ ਵੈਲਕਮ ਢਾਬਾ ਕਿਸਨਗੜ੍ਹ ਰੋਡ ਤੇ ਆ ਬਰੇਟੇ ਤੇ ਉੱਥੇ ਵੈਲਕਮ ਢਾਬੇ ਦੇ ਵਿਖੇ ਲੇਡੀ ਸੀ ਉਹ ਵਰਤੂ ਆ ਕੇ ਰਹਿ ਰਹੀ ਆ ਰਣਜੀਤ ਕੌਰ ਕਿ ਰਣਜੀਤ ਕੌਰ ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਗਲਤੰਦਾ ਕਰ ਰਹੀ ਆ ਢਾਬੇ ਦੇ ਨਾਤੇ ਉੱਥੇ ਅਸੀਂ ਜਿਹੜਾ ਰੇਡ ਕੀਤੀ ਆ ਸੀਆਈ ਨਾਲ ਮਿਲ ਕੇ ਰੇਡ ਦੌਰਾਨ ਸਾਨੂੰ ਪੰਜ ਲੇਡੀ ਆ ਸਮੇਤ ਮਾਲਕਰ ਢਾਬੇ ਦੀ ਤੇ ਤਿੰਨ ਏਜੰਟਸ ਮਿਲੇ ਨੇ ਇਨਾ ਤੇ ਹੀ ਬਣਦੀ ਕਾਰਵਾਈ ਹੈ ਜਿਹੜੇ ਆ ਕੀਤੀ ਕੀਤੀ ਆ ਇਹ ਕਿਥੋਂ ਦੀ ਵਰਤੀ ਆ ਜਾਨੀਓ ਕੀ ਇਹ ਵੱਖ-ਵੱਖ ਦੇ ਨਹੀਂ ਪਟਿਆਲਾ ਜ਼ਿਲ੍ਹੇ ਦੀ ਇੱਕ ਬੰਡੇ ਦੀ ਆ ਤੇ ਇੱਕ ਸਰੂਰ ਦੀ ਆ ਤੇ ਇਹ ਕਿੰਨੇ ਵੀ ਚਿੱਤ ਤੋਂ ਬੰਦੇ ਚਲੀ ਜਾਂਦਾ ਨਹੀਂ ਤਾਂ ਤਾਂ ਨਹੀਂ ਹੁਣ ਪਤਾ ਜਦੋਂ ਹੁਣ ਪਤਾ ਲੱਗਿਆ ਉਹਦੀ ਸੀ ਰੇਡਡ ਕਰਕੇ ਫੜਕੇ ਇਹਨਾਂ ਤੇ ਕਾਰਵਾਈ ਕੀਤੀ ਆਈ ਉਹਨੇ ਤਾਂ ਕੀ ਕਾਰਵਾਈ ਕੀਤੀ ਆ ਰਹੀ ਕਾਰਵਾਈ ਤਾਂ ਇਹ ਜਿਹੜਾ ਤਾਂ ਆਲਰੇਡੀ ਜਿਹੜਾ ਨਾਲ ਗਲਤ ਕੰਮ ਕਰਾਉਂਦੇ ਸੀਗਾ ਕੋਈ ਬਣਜੇ ਧੜਾ ਦੇ ਲਗਾਤਿਆਂ É de <laughs>